ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਡੇ ਘਰੇ ਬਹੁਤ ਖੁਸ਼ੀਆਂ ਲੈ ਕੇ ਆਉਣ ਤੇ ਤੁਸੀਂ ਆਪਦੇ ਘਰੇ ਇੰਨੇ ਵਧੀਆ ਖੁਸ਼ ਮਜਾਜ ਰਹੋ, ਤੁਹਾਨੂੰ ਕੋਈ ਵੀ ਤਕਲੀਫ ਨਾ ਆਵੇ। ਵਾਹਿਗੁਰੂ ਤੁਹਾਡੇ ਸਾਰੇ ਦੁੱਖ ਦੂਰ ਕਰਦੇ, ਮੇਰੀ ਇਹੋ ਹੀ ਅਰਦਾਸ ਹੈ ਤੁਹਾਡੇ ਭੈਣ ਭਰਾਵਾਂ ਲਈ। ਸੋ ਆਪਾਂ ਅੱਜ ਗੱਲ ਕਰ, ਇੱਕ ਮੈਨੂੰ ਦੱਸ ਦਿਆ ਕਰੋ ਜੀ, ਜੇ ਮੇਰੀ ਆਵਾਜ਼ ਘੱਟ ਆਉਂਦੀ ਹੋਈ ਤਾਂ ਫਿਰ ਮੈਂ ਦੀਪੂ ਤੋਂ ਮੈਕ ਲਵਾ ਲਿਆ ਕਰੂੰ। ਮੈਂ ਮੈਕ ਲਾਉਣੇ ਨਾ ਭੁੱਲ ਜਾਂਦੀ ਜੀ, ਇੱਥੇ ਮੈਕ ਜਿਹਾ ਲੱਗਦਾ ਹੁੰਦਾ। ਤੇ ਸੱਚੇ ਪਾਤਸ਼ਾਹ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਤੇ ਕਾਮਯਾਬੀਆਂ ਦੇਣ। ਅੱਜ ਮੇਰੇ ਥੋੜ੍ਹਾ ਜਾੜ 'ਚ ਦਰਦ ਹੋ ਰਿਹਾ ਜੀ। ਤੇ ਗੱਲ ਕਰਾਂਗੇ ਜੀ ਅੱਜ ਆਪਾਂ ਨਿੰਦਿਆ, ਚੁਗਲੀ, ਗੱਪ, ਇਹ ਚੀਜ਼ਾਂ ਛੱਡਣੀਆਂ ਪੈਣਗੀਆਂ। ਕਿਸੇ ਨੂੰ ਦੁੱਖ ਦੇ ਕੇ, ਕਿਸੇ ਨੂੰ ਤਕਲੀਫ ਦੇ ਕੇ ਗੁਰੂਆਂ ਦੇ ਲੜ ਲੱਗਣਾ, ਤੁਸੀਂ ਕਦੇ ਵੀ ਗੁਰਬਾਣੀ ਦੇ ਨੇੜੇ ਨਹੀਂ ਜਾ ਸਕਦੇ ਜੇ ਤੁਹਾਡੇ 'ਚ ਇਹ ਔਗਣ ਹੈਗੇ ਆ। ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਗੱਪ ਨਹੀਂ ਮਾਰਨਾ, ਖਾਸ ਕਰ ਗੱਲ ਗੱਲ ਤੇ ਸਹੁੰ ਤਾਂ ਜਮੀ ਨਹੀਂ ਖਾਣੀ, ਨਾ ਬੱਚਿਆਂ ਦੀ ਨਾ ਮਹਾਰਾਜ ਦੀ, ਕਾਸੇ ਦੀ ਸਹੁੰ ਨਹੀਂ ਖਾਣੀ। ਜਿਹੜਾ ਬੰਦਾ ਗੱਲ ਗੱਲ ਤੇ ਸਹੁੰ ਖਾਵੇ ਨਾ, ਸਮਝ ਲਓ ਬੰਦਾ ਸਹੀ ਹੈ ਹੀ ਨਹੀਂ, ਕਿਉਂਕਿ ਸੱਚ ਬੋਲਣ ਵਾਲੇ ਨੂੰ ਸਹੁੰਆਂ ਦੀ ਸਬੂਤ ਦੇਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਕਦੇ ਵੀ ਨਹੀਂ ਪੈਂਦੀ। ਤੁਸੀਂ ਅਗਲੇ ਨੂੰ ਗੱਲ ਦੱਸ ਦਿਆ ਕਰੋ, ਅਗਲੇ ਨੇ ਯਕੀਨ ਕਰਨਾ ਨਾ ਕਰਨਾ ਅਗਲੇ ਦੀ ਮਰਜ਼ੀ ਆ, ਪਰ ਤੁਸੀਂ ਪਾਪਾਂ ਦੇ ਭਾਗੀ ਨਹੀਂ ਬਣਨਾ। ਰੱਬ ਨਾਲ ਜੁੜਨਾ ਨਾ ਤਾਂ ਇਹ ਗੱਲਾਂ ਛੱਡੋ। ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਅੱਗ ਦੇ ਵਿੱਚ ਸਾੜ ਕੇ ਸਿਉਣੇ ਨੂੰ ਸੁੱਧ ਕੀਤਾ ਜਾਂਦਾ, ਸੋ ਆਪਣੀ ਆਤਮਾ ਨੂੰ ਵੀ ਐਂ ਸੁੱਧ ਕਰਨਾ ਪੈਂਦਾ ਵੀਰੇ, ਇਹ ਚੀਜ਼ਾਂ ਛੱਡਣੀਆਂ ਪੈਂਦੀਆਂ। ਇਹ ਨਾ ਸਮਝੋ ਵੀ ਤੁਸੀਂ ਲੱਖਾਂ ਕਰੋੜਾਂ ਗੱਪ ਮਾਰੇ, ਚੁਗਲੀਆਂ ਕਰੀਆਂ, ਨਿੰਦਿਆ ਕਰੀ, ਨਾ। ਬਹੁਤ ਦੁੱਖ ਦੀ ਗੱਲ ਹੁੰਦੀ ਹੈ ਮੈਨੂੰ, ਮੇਰਾ ਅੰਮ੍ਰਿਤ ਵੀ ਨਹੀਂ ਛਕਿਆ ਜੀ, ਕਿਉਂਕਿ ਮੈਂ ਜਦੋਂ ਮੈਨੂੰ ਠੀਕ ਲੱਗਿਆ ਨਾ, ਮੈਂ ਆਪਣੇ ਆਪ ਨੂੰ ਲੇਵਲ 'ਤੇ ਕਰ ਲਿਆ। ਅੰਮ੍ਰਿਤ ਛਕਣਾ ਉਦੋਂ ਮੈਨੂੰ ਮਤਲਬ ਠੀਕ ਲੱਗੂ ਜਦੋਂ ਮੈਂ ਆਪਣੇ ਆਪ ਨੂੰ ਇਹ ਸਾਬਤ ਕਰ ਲਿਆ ਵੀ ਹੁਣ ਮੈਂ ਅੰਮ੍ਰਿਤ ਛਕਣ ਦੇ ਯੋਗ ਹਾਂ। ਠੀਕ ਹੈ ਜੀ। ਉਹ ਵੀ ਇੱਕ ਅੰਮ੍ਰਿਤ ਛਕਿਆ ਹੀ ਹੁੰਦਾ ਜਿਹੜਾ ਬੰਦਾ ਗੁਰੂ ਦੇ ਕਹੇ ਰਸਤਿਆਂ 'ਤੇ ਚੱਲਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇਕਰ ਤੁਸੀਂ ਗੁਰੂ ਦਾ ਅੰਮ੍ਰਿਤ ਛਕ ਚੁੱਕੇ ਹੋ ਤਾਂ ਨਿੰਦਿਆ, ਚੁਗਲੀ, ਗੱਪ ਛੜੱਪ ਤਾਂ ਜਮੀ ਛੱਡ ਦਿਓ। ਚਾਹੇ ਤੁਸੀਂ ਅੱਧੀ ਰੋਟੀ ਖਾਂਦੇ ਹੋ, ਚਾਹੇ ਤੁਸੀਂ ਇੱਕ ਰੋਟੀ ਖਾਂਦੇ ਹੋ, ਮੈਂ ਕਹਿਣੀ ਆ ਭੁੱਖੇ ਰਹਿ ਲਿਓ ਪਰ ਝੂਠ ਨਾ ਬੋਲਿਓ। ਝੂਠ ਤੁਹਾਨੂੰ ਪੱਟ ਕੇ ਵਗਾ ਦੂਗਾ ਜੀ। ਕਹਿੰਦੇ ਨੇ ਕਿ ਬੰਦੇ ਨੂੰ ਝੂਠ ਜਾਂ ਝੂਠ ਪੱਟੇ। ਮੇਰੀ ਰਿਕੁਐਸਟ ਹੈ, ਮੇਰਾ ਜੀਅ ਕਰਦਾ ਵੀ ਮੈਂ ਜਿੱਥੋਂ ਤੱਕ ਕੋਈ ਮੇਰੀ ਵੀਡੀਓ ਦੇਖੂਗਾ ਮੈਂ ਸਾਰਿਆਂ ਨੂੰ ਕਹੂੰਗੀ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਗੱਪ ਨਹੀਂ ਮਾਰਨੀ, ਚੁਗਲੀਆਂ ਨਹੀਂ ਕਰਨੀਆਂ ਕਿਸੇ ਦੀਆਂ, ਖਾਸ ਕਰਕੇ ਲੜਨਾ ਤਾਂ ਛੱਡੋ। ਲੜਨਾ ਕਿਉਂ, ਲੜ ਕੇ ਕੁਛ ਵੀ ਨਹੀਂ ਮਿਲਦਾ। ਜਿਹੜੀ ਚੀਜ਼ ਤੁਹਾਨੂੰ ਪਿਆਰ ਨਾਲ ਮਿਲ ਜੂ ਨਾ, ਉਹ ਕਦੇ ਲੜ ਕੇ ਮਿਲਦੀ ਹੋਈ ਨਹੀਂ। ਤੁਸੀਂ ਬਹਿ ਕੇ ਸੋਚਿਆ ਕਰੋ, ਪੰਜ ਮਿੰਟ ਐਂ ਧਿਆਨ ਲਾ ਲਿਆ ਕਰੋ, ਧਿਆਨ ਲਾ ਕੇ ਸੋਚਿਆ ਕਰੋ ਵੀ ਤੁਸੀਂ ਦਿਨ 'ਚ ਕੀ ਕੁਛ ਕੀਤਾ, ਦਿਨ 'ਚ ਕੀ ਕੁਛ ਕੀਤਾ, ਕਿੰਨੇ ਮਾੜੇ ਕੰਮ ਕੀਤੇ, ਕਿੰਨੇ ਚੰਗੇ ਕੀਤੇ, ਜ਼ਰੂਰ ਸੋਚਿਆ ਕਰੋ। ਜਦੋਂ ਤੁਸੀਂ ਇਹ ਗੱਲਾਂ ਸੋਚਣ ਲੱਗੇ ਨਾ, ਤਾਂ ਪਰਮਾਤਮਾ ਨੇ ਤੁਹਾਨੂੰ ਬਹੁਤ ਅੱਗੇ ਵਧਾਉਣਾ। ਅੱਜ ਇੱਕ ਦਾ ਇੱਕ ਨੇ ਮੈਨੂੰ ਕਿਹਾ ਸੀ, ਕਹਿੰਦੀ ਮੇਰਾ ਨਾਮ ਲਿਓ, ਨਾ ਭੁੱਲ ਗਈ ਜੀ ਮੈਂ, ਲੁਧਿਆਣੇ ਤੋਂ ਕਿਹਾ ਸੀ, ਪਤਾ ਨਹੀਂ ਜਲੰਧਰ ਤੋਂ, ਸਿਮਰਨ। ਲੈ ਸਿਮਰਨ, ਮੈਂ ਤੇਰਾ ਨਾਮ ਲੈਤਾ, ਬਹੁਤ ਬਹੁਤ thank you. ਅੱਜ ਇੱਕ ਮੈਸੇਜ ਆਇਆ ਤੇ ਉਹ ਮੈਨੂੰ ਐ ਨਹੀਂ ਪਤਾ ਮੈਸੇਜ ਕਿਹਦੇ ਨਾਮ ਤੋਂ ਆਇਆ, ਆਇਆ YouTube 'ਤੇ, ਸ਼ਾਇਦ ਤੁਸੀਂ ਵੀ ਪੜ੍ਹ ਲਓਗੇ। ਮੈਂ ਕਿਹਾ ਮੇਰੀ ਇੰਨੀ ਆਤਮਾ ਖੁਸ਼ ਹੋਈ, ਮੈਂ ਰਹਿਰਾਸ ਸਾਹਿਬ ਦਾ ਪਾਠ ਸੁਣ ਰਹੀ ਸੀ, ਜੋਤ ਲਾਈ ਜਾਂਦੀ ਸੀ, ਮੇਰੇ ਅੱਖਾਂ 'ਚ ਪਾਣੀ ਆ ਗਿਆ ਵੀ ਧੰਨ ਗੁਰੂ ਰਾਮਦਾਸ, ਤੁਸੀਂ ਮੈਥੋਂ ਇਹ ਚੰਗਾ ਕੰਮ ਕਰਾ ਰਹੇ ਹੋ। ਵੀ ਮੇਰੀ ਜਿਹੜੀ ਰੂਹ ਆ ਨਾ, ਜੇ ਤੁਸੀਂ ਸਹੀ ਪੁੱਛੋ, ਐਂ ਖਿੜ ਗਈ ਜਿਵੇਂ ਆਪਾਂ ਕਹਿੰਦੇ ਨਾ ਵੀ ਫੁੱਲ ਬੂਟੀ ਗਰਮੀਆਂ 'ਚ ਖਿੜਦੀ ਹੁੰਦੀ ਹੈ। ਉਹਨੇ ਮੈਸੇਜ ਕੀਤਾ, ਤੁਸੀਂ ਵੀ ਪੜ੍ਹ ਲਿਓ, ਸ਼ਾਇਦ ਕੁੜੀ ਨੇ ਮੈਸੇਜ ਕੀਤਾ, ਉਹਨੇ ਲਿਖਿਆ ਤੁਹਾਡੀਆਂ ਵੀਡੀਓ ਦੇਖ ਕੇ ਅਸੀਂ ਸਾਰਾ ਟੱਬਰ ਪਾਠ ਕਰਨ ਲੱਗ ਗਿਆ। ਉਹ ਧੰਨ ਗੁਰੂ ਰਾਮਦਾਸ, ਮੈਂ ਕਹਿਣੀ ਐਸੀ ਫੈਮਿਲੀ ਨੂੰ ਇੰਨੀ ਤਾਹਾਂ ਲੈ ਕੇ ਜਾਈ ਗੁਰੂ ਰਾਮਦਾਸ ਮਹਾਰਾਜ। ਮੇਰੀ ਇਹੀ ਅਰਦਾਸ ਹੈ ਵੀ ਮੇਰੇ ਪੰਜਾਬ ਨੂੰ ਇੰਨਾ ਸੌਖਾ ਬਣਾ ਦੇ, ਇੰਨੀਆਂ ਤਰੱਕੀਆਂ ਕਰੇ, ਨਸ਼ਾ ਚੱਕਿਆ ਜਾਵੇ ਤੇ ਘਰੋਂ ਨਿੰਦਿਆ ਚੁਗਲੀ ਚੱਕੀ ਜਾਵੇ, ਲੜਾਈਆਂ ਚੱਕੀਆਂ ਜਾਣ। ਮਾਵਾਂ ਨੂੰ ਵੀ ਬੇਨਤੀ ਹੈ ਤੇ ਕੁੜੀਆਂ ਨੂੰ ਵੀ ਬੇਨਤੀ ਹੈ, ਪਲੀਜ਼ ਸੱਸਾਂ ਨੂੰ ਮਾਵਾਂ ਸਮਝੋ ਤੇ ਸੱਸਾਂ ਦਾ ਫਰਜ਼ ਬਣਦਾ ਕੁੜੀਆਂ ਨੂੰ ਧੀਆਂ ਸਮਝਣਾ। ਹਾੜੇ ਆਹ ਕੰਮ ਛੱਡ ਦਿਓ ਜੇਕਰ ਤੁਸੀਂ ਗੁਰੂ ਦੇ ਬਣਨਾ। ਜੇ ਗੁਰੂ ਦੇ ਨਹੀਂ ਬਣਨਾ, ਇਹ ਕੰਮ ਕਰੀ ਚੱਲੋ, ਫਿਰ ਤੁਹਾਡਾ ਕੰਮ ਯਾਰੀ ਹੈ, ਕਰੋ ਚੁਗਲੀਆਂ, ਬਣੋ ਪਾਪਾਂ ਦੇ ਭਾਗੀ, ਮੈਂ ਕੀ ਲੈਣਾ। ਠੀਕ ਹੈ, ਮੈਂ ਇਹਨਾਂ ਚੀਜ਼ਾਂ ਚੋਂ ਨਿਕਲੀ ਆ, ਫਿਰ ਤੁਹਾਨੂੰ ਕਹਿਣੀ ਆ। ਮੈਂ ਹੁਣ ਬਹਿ ਕੇ ਇੰਨਾ ਪਛਤਾਉਣੀ ਆ, ਇੰਨਾ ਪਛਤਾਉਣੀ ਆ, ਕੁਛ ਫੈਸਲੇ ਮੈਂ ਵੀ ਜ਼ਿੰਦਗੀ 'ਚ ਗਲਤ ਲਏ ਹੋਏ ਆ। ਗਲਤ ਕੀ ਲਏ ਆ ਵੀ ਜਦੋਂ ਮੇਰੇ ਤੇ ਬਿਪਤਾ ਪਈਆਂ ਸੀ ਵੀ ਮੈਨੂੰ ਉਦੋਂ ਅਕਲ ਕਿਉਂ ਨਹੀਂ ਆਈ ਵੀ ਮੈਂ ਗੁਰੂ ਘਰ ਜਾਵਾਂ, ਮਹਾਰਾਜ ਤੋਂ ਮੰਗਾਂ, ਅਰਦਾਸ ਕਰਾਂ। ਹੁਣ ਵੀ ਮੈਂ ਅਰਦਾਸ, ਤੁਸੀਂ ਯਕੀਨ ਮੰਨਿਓ, ਜਦੋਂ ਤੁਸੀਂ ਗੁਰਬਾਣੀ ਨਾਲ ਦਿਲੋਂ ਜੁੜ ਜਾਂਦੇ ਹੋ ਨਾ, ਤੁਹਾਨੂੰ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ, ਤੁਸੀਂ ਸਾਹਮਣੇ ਵਾਲੇ ਦਾ ਚਿਹਰਾ ਪੜ੍ਹਨ ਲੱਗ ਜਾਂਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਵੀ ਆਹ ਬੰਦਾ ਮੇਰੇ ਨਾਲ ਫਰਾਡ ਕਰੂਗਾ। ਤੁਸੀਂ ਪਹਿਲੀਆਂ 'ਚ ਹੀ ਮਤਲਬ ਬੁੱਝ ਜਾਂਦੇ ਹੋ ਵੀ ਇਹ ਗੱਲ ਐ ਹੋਊਗੀ, ਪਾਸਾ ਵੱਟ ਲੈਂਦੇ ਹੋ। ਸੋ ਚੁਗਲੀ ਕਰਨ ਵਾਲੇ ਦਾ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਵੀ ਚੁਗਲੀ ਐਸੀ ਚੀਜ਼ ਹੈ, ਚੁਗਲੀ ਚੁਗਲੀ ਦਾ ਮਤਲਬ ਵੀ ਕਿਸੇ ਦੀਆਂ ਚੁਗਲੀਆਂ ਕਰਨੀਆਂ, ਨਾ ਤਾਂ ਤੁਹਾਡੇ ਘਰ 'ਚ ਕਦੇ ਵਾਧਾ ਹੋਵੇ, ਨਾ ਬੱਚਿਆਂ ਵੱਲੋਂ ਵਾਧਾ ਹੋਵੇ, ਨਾ ਪੈਸੇ ਵੱਲੋਂ ਵਾਧਾ ਹੋਵੇ, ਨਾ ਫਸਲ 'ਚ ਵਾਧਾ ਹੋਵੇ, ਜੇਕਰ ਤੁਸੀਂ ਚੁਗਲੀ ਕਰਦੇ ਹੋ। ਇੱਕ ਗੱਲ ਦਾ ਮੈਨੂੰ ਮੈਸੇਜ ਕਰਕੇ ਜਵਾਬ ਜ਼ਰੂਰ ਦਿਓ, ਮੈਂ ਤੁਹਾਥੋਂ ਜਵਾਬ ਮੰਗ ਰਹੀ ਹਾਂ ਵੀ ਜਿਹੜਾ ਬੰਦਾ ਚੁਗਲੀ ਕਰਦਾ, ਕਿਸੇ ਦੇ ਘਰ 'ਚ ਫਰਕ ਪਾਉਂਦਾ, ਕਿਸੇ ਦੀਆਂ ਲੜਾਈਆਂ ਪਵਾਉਂਦਾ, ਕਿਸੇ ਨੂੰਹ ਸੱਸ 'ਚ ਫਰਕ ਪਾਉਂਦਾ, ਕਿਸੇ ਮੀਆਂ ਬੀਵੀ 'ਚ ਫਰਕ ਪਾਉਂਦਾ, ਪਿਓ ਪੁੱਤ 'ਚ ਫਰਕ ਪਾਉਂਦਾ, ਧੀ ਪੁੱਤ 'ਚ ਵੀ ਭਾਵ ਚੁਗਲੀ ਵਾਲਾ ਤਾਂ ਸਾਰਿਆਂ ਦੀ ਫਰਕ ਪਾਉਂਦਾ ਹੁੰਦਾ।
ਕਦੇ ਉਹਨੂੰ ਸਨਮਾਨਿਤ ਕੀਤਾ ਕਿਸੇ ਨੂੰ? ਚੁਗਲੀ ਵਾਲਿਆਂ ਵਾਸਤੇ ਮੇਰੀ ਇਹ ਸਪੈਸ਼ਲ ਗੱਲ ਆ, ਜਿਹੜੇ ਚੁਗਲੀ ਕਰਕੇ ਰੋਟੀ ਖਾਂਦੇ ਆ। ਤੁਸੀਂ ਚੁਗਲੀਆਂ ਕਰਦੇ ਹੋ, ਇੱਧਰ ਵਾਗੇ ਉੱਧਰ ਵਾਗੇ, ਉਹਦੇ ਚੁੱਲ੍ਹੇ ਤੇ ਸੁਣ ਕੇ ਦੂਜੇ ਦੇ ਦੱਸੇ ਫਲਾਨਾ ਤਾਂ ਲੜੀ ਜਾਂਦਾ ਸੀ, ਉਹਨਾਂ ਦੇ ਘਰੇ ਕਣਕ ਮੁੱਕੀ ਪਈ ਆ, ਧਿਉਂਕਾ ਲੜੀ ਜਾਂਦਾ ਸੀ ਉਹਨਾਂ ਦਾ। ਇੱਕ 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 ਗੱਲ ਮੇਰੀ ਲੜ ਬੰਨ੍ਹ ਲਿਓ ਚੁਗਲੀ ਕਰਨ ਵਾਲਿਓ, ਕੀ ਮਿਲਦਾ ਤੁਹਾਨੂੰ ਚੁਗਲੀਆਂ ਕਰਕੇ? ਮੈਨੂੰ ਜਵਾਬ ਜ਼ਰੂਰ ਦਿਓ, ਮੈਨੂੰ ਵੀ ਪਤਾ ਲੱਗੇ ਵੀ ਚੁਗਲੀ ਕਰਕੇ ਕੀ ਮਿਲਦਾ। ਕਿਉਂਕਿ ਜਦੋਂ ਦੀ ਮੈਂ ਗੁਰੂ ਦੇ ਰੰਗ 'ਚ ਰੰਗੀ ਆ, ਜਦੋਂ ਦੀ ਮੈਂ ਬਾਣੀ ਨਾਲ ਰੰਗੀ ਆ ਨਾ, ਮੈਨੂੰ ਚੁਗਲੀਆਂ ਕਰਨ ਵਾਲਾ ਤੇ ਗੱਪ ਮਾਰਨ ਵਾਲੇ ਬੰਦੇ ਤੇ ਮੈਨੂੰ ਇੰਨਾ ਕੁ ਚਿੱਤ ਖਿੱਝਦਾ ਨਹੀਂ ਤੁਸੀਂ ਸੋਚ ਸਕਦੇ। ਗੱਪ ਮਾਰਨ ਵਾਲਾ ਬੰਦਾ ਕਦੇ ਵੱਧਦਾ ਨਹੀਂ ਹੁੰਦਾ, ਉਹ ਨੀਚੇ ਨੂੰ ਆਉਂਦਾ। ਚੁਗਲੀ ਕਰਨ ਵਾਲੇ ਬੰਦੇ ਤੇ ਕਦੇ ਜ਼ਿੰਦਗੀ 'ਚ ਵਾਧਾ ਨਹੀਂ ਆਉਂਦਾ, ਚੁਗਲੀਆਂ ਜੋਗਰ ਹੀ ਰਹਿ ਜਾਂਦਾ। ਮੇਰਾ ਦਿਲ ਕਰਦਾ ਸੱਚੇ ਪਾਤਸ਼ਾਹ ਵਾਹਿਗੁਰੂ, ਜੇ ਮੇਰੇ ਸਹਾਰੇ ਹੋਵੇ ਨਾ, ਮੈਂ ਚੁਗਲੀਆਂ ਕੱਢਦਾ ਤੇ ਘਰਾਂ 'ਚ ਲੜਾਈਆਂ ਪੈਣੋਂ ਹਟ। ਸਭ ਤੋਂ ਪਹਿਲਾਂ ਤਾਂ ਕਿਸੇ ਦੇ ਘਰੇ ਜਾਣਾ ਛੱਡੋ ਤੁਸੀਂ, ਬੇਫਾਲਤੂ ਤੁਸੀਂ ਕਿਸੇ ਦੇ ਜਾ ਕੇ ਮੰਜੇ ਤੇ ਨਹੀਂ ਬੈਠਣਾ, ਚਾਹੇ ਤੁਸੀਂ ਪਿੰਡ 'ਚ ਰਹਿਣ ਵਾਲੇ ਹੋ, ਚਾਹੇ ਤੁਸੀਂ ਸ਼ਹਿਰ 'ਚ ਰਹਿਣ ਵਾਲੇ ਹੋ। ਗੱਲ ਸੁਣ ਲਿਓ ਮੇਰੀ ਧਿਆਨ ਨਾਲ, ਸਭ ਤੋਂ ਪਹਿਲਾਂ ਬਿਨ ਮਤਲਬਾ ਕਿਸੇ ਦੇ ਘਰੇ ਤੁਸੀਂ ਨਹੀਂ ਜਾਣਾ। ਕੰਮ ਹੈ ਜਾਓ, ਹਾਂ ਕਿਸੇ ਦੇ ਘਰੇ ਜਾਣਾ ਜਾਓ, ਮੈਂ ਘਰੇ ਜਾਣ ਤੋਂ ਮਨਾ ਨਹੀਂ ਕਰਦੀ, ਮੈਂ ਤਾਂ ਤੁਹਾਨੂੰ ਘਰੇ ਜਾਣ ਤੋਂ ਮਨਾ ਕਰਦੀ ਹਾਂ ਵੀ ਤੁਸੀਂ ਉੱਥੇ ਜਾ ਕੇ ਚੁਗਲੀਆਂ ਕਰਦੇ ਹੋ, ਨਹੀਂ ਮਿਟ ਸਕਦੇ। ਫਲਾਨਾ ਆ, ਧਿਉਂਕਾ ਆ, ਆ ਐਨੇ ਪਾਪ ਲੈ ਕੇ ਘਰੇ ਵੜ ਜਾਂਦੇ ਹੋ, ਹਾਏ ਰੱਬ ਤੁਹਾਨੂੰ ਮੱਤ ਬਖਸ਼ੇ। ਤੁਸੀਂ ਪਤਾ ਨਹੀਂ ਕਿੰਨਾ ਕੁ ਪਾਪ ਅਗਲੇ ਦਾ ਤਾਂ ਧੋਏ ਆਉਣੇ ਹੋ, ਉਹਨਾਂ ਦਾ ਪਾਪ ਆਪਦਾ ਪੰਡ ਲੈ ਕੇ ਆਪਦੇ ਬੱਚਿਆਂ ਕੋਲੇ ਆ ਵੜਦੇ ਹੋ, ਨਾ ਤਾਂ ਤੁਹਾਡੇ ਬੱਚੇ ਫਲਦੇ ਆ, ਨਾ ਤੁਹਾਡਾ ਪਰਿਵਾਰ ਫਲਦਾ। ਕਿਉਂ? ਕਿਉਂਕਿ ਤੁਸੀਂ ਗਲਤੀ ਤਾਂ ਮੰਨਣੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਤਾਂ ਗਲਤੀ ਮੰਨਣ ਸਿੱਖੋ ਵੀ ਹਾਂ ਯਾਰ ਮੈਂ ਗਲਤੀ ਕੀਤੀ, ਮੈਂ ਮੰਨ ਜਾਂਦੀ ਹਾਂ। ਸਾਡੇ ਕਿਸੇ ਕੱਪੜਿਆਂ ਤੋਂ ਟੋਕ ਨਿਕਲਿਆ ਵੇ, ਅਗਲਾ ਵੇਚ ਕੇ ਚੀਜ਼ ਮੁੜ ਕੇ ਮੈਸੇਜ ਵੀ ਨਹੀਂ ਚੈੱਕ ਕਰਦਾ। ਸਾਨੂੰ ਕੋਈ ਮੋੜ ਕੇ ਪਾ ਆਉਂਦਾ ਵੀ ਜੀ ਟੋਕ ਹੈ, ਮੈਂ ਕਹਿੰਦੀ ਹਾਂ ਕੋਈ ਨਹੀਂ ਵੀਰੇ, ਅਗਲੇ ਪਾਰਸਲ 'ਚ ਮੇਰੇ ਯਾਦ ਕਰਵਾ ਦਿਓ, ਤੁਹਾਨੂੰ ਘੱਟ ਕਰ ਦਾਂਗੇ। ਹਾਲਾਂਕਿ ਟੋਕ ਤਾਂ ਅਸੀਂ ਵੀ ਨਹੀਂ ਲਾਈ ਹੁੰਦੀ, ਉਹ ਸਾਡਾ ਕਿਹੜਾ ਜੀਅ ਕਰਦਾ ਸੀ ਆਪਣੇ ਕੱਪੜੇ 'ਚ ਕਿਉਂ ਟੋਕ ਲਾਵਾਂਗੇ। ਰੱਬ ਨਾ ਕਰੇ ਕੋਈ ਪੀਸ 'ਚ ਟੋਕ ਆ ਜੇ, ਫਿਰ ਵੀ ਅਸੀਂ ਆਪਣੀ ਗਲਤੀ ਮੰਨਦੇ ਹਾਂ, ਨਾਲੇ ਸਾਡੀ ਗਲਤੀ ਹੁੰਦੀ ਨਹੀਂ ਉੱਥੇ, ਪਰ ਅਸੀਂ ਮੰਨਦੇ ਹਾਂ। ਅਸੀਂ ਕਹਿੰਦੇ ਨੇ ਕੋਈ ਨਹੀਂ ਵੀਰੇ, ਅਗਲੇ ਪਾਰਸਲ 'ਚ ਤੁਹਾਨੂੰ ਘੱਟ ਕਰ ਦਾਂਗੇ, ਤੁਸੀਂ ਸੂਟ ਬਣਾ ਲਓ ਜੇ ਤੁਹਾਡਾ ਬਣਦਾ। ਜੇ ਤੁਹਾਡਾ ਮੁੱਢੋਂ ਹੀ ਨਹੀਂ ਬਣਦਾ ਫਿਰ ਅਸੀਂ ਉਵੇਂ ਕਰ ਲੈਂਦੇ, ਕਿਸੇ ਬੱਚੇ ਦਾ ਬਣਾ ਲਓ। ਪਰ ਅਸੀਂ ਅਗਲੇ ਨਾਲ ਅਸੀਂ ਗੱਲ ਜ਼ਰੂਰ ਕਰਦੇ ਹਾਂ, ਲੁਕਦੇ ਨਹੀਂ। ਇਹ ਨਹੀਂ ਹੁੰਦਾ ਵੀ ਅਗਲੇ ਤੋਂ ਕੱਪੜਿਆਂ ਦੇ ਪੈਸੇ ਪਵਾ ਲਏ ਤੇ ਲੁਕ ਜਾਓ, ਹੁਣ ਆਪਣਾ ਕੀ ਕਰ ਦੇਣਗੇ। ਅਗਲਾ ਆਪਣਾ ਕੁਛ ਨਾ ਕਰੂਗਾ, ਠੀਕ ਆ, ਉਹ ਤਾਂ ਬੈਠਾ ਨਾ ਤਾਂ ਜਿਹਨੂੰ ਮੰਨਦੇ, ਫਿਰ ਗੁਰੂ ਘਰ ਜਾਣ ਦਾ ਕੀ ਫਾਇਦਾ ਜੇ ਕਿਸੇ ਦੀ ਆਤਮਾ ਹੀ ਦੁਖੀ ਕਰਨੀ ਹੈ, ਜੇ ਕਿਸੇ ਦਾ ਲੱਗਿਆ ਪੈਸਾ ਹੀ ਤੁਸੀਂ ਠੀਕ ਆ, ਅਗਲਾ ਤੁਹਾਡੇ ਨਾਲ ਮੂਹਰਲਾ ਸਹਿਮਤ ਹੋ ਜੇ ਵੱਖਰੀ ਗੱਲ ਹੈ, ਪਰ ਅਗਲਾ ਦੁਖੀ, ਅਗਲਾ ਦਿਹਾੜੀ ਕਰਦਾ, ਉਹਨੇ ਤੁਹਾਨੂੰ ਪੈਸੇ ਦਿੱਤੇ ਆ। ਮੈਂ ਤਾਂ ਜੀ ਪਾਪਾਂ ਦੀ ਕਮਾਈ ਕਦੇ ਵੀ ਨਹੀਂ ਕਰਦੀ, ਮੈਂ ਐਸਾ ਪੈਸਾ ਜ਼ਿੰਦਗੀ 'ਚ ਨਹੀਂ ਜੋੜੂੰਗੀ, ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਆ ਵੀ ਜਿੱਥੇ ਮੇਰੇ ਬੱਚਿਆਂ ਨੂੰ ਲੇਖਾ ਦੇਣਾ ਪਵੇ, ਕਦੇ ਵੀ ਨਹੀਂ ਜੋੜੂੰਗੀ। ਗਰੀਬੀ ਕੱਟ ਲੂੰਗੀ, ਸੌਂਕ ਮਾਰ ਲੂੰ। ਮੇਰੇ ਪੁੱਤ ਨੇ ਮੈਥੋਂ ਇੱਕ ਚੀਜ਼ ਮੰਗੀ ਹੈ, ਮੈਂ ਜ਼ਿੰਦਗੀ ਦੀ ਕਸਮ ਖਾ ਕੇ ਕਹਿਣੀ ਆ, ਮੇਰੇ ਮੁੰਡੇ ਦਾ ਸ਼ੌਂਕ ਹੈ, ਇਹ ਬਚਪਨ ਤੋਂ ਇਹੋ ਜਿਹਾ ਜੀ, ਕੋਈ ਆਇਆ ਨਹੀਂ ਮੈਨੂੰ ਹੁਣ ਸ਼ੌਂਕ ਉੱਠਦੇ ਆ। ਇਹ ਮੇਰਾ ਕੱਲ੍ਹ ਦੀ ਮੈਂ ਕਦੇ ਗੱਲ ਨਹੀਂ ਕੀਤੀ, ਅੱਜ ਉਹ ਐਡਾ ਆਗਿਆਕਾਰੀ ਹੈ ਵੀ ਮੈਂ ਉਹਨੂੰ ਜੋ ਕਹਿ ਦਿਆਂ ਉਹ ਕਰਦਾ। ਮੇਰੇ ਪੁੱਤ ਨੇ ਮੈਥੋਂ ਇੱਕ ਚੀਜ਼ ਮੰਗੀ ਵੀ ਨਹੀਂ ਵਿਚਾਰੇ ਨੇ, ਬਸ ਮੈਨੂੰ ਦੱਸੀ ਹੈ ਵੀ ਮਾਂ ਮੈਨੂੰ ਵੱਡੀ ਗੱਡੀ ਦਾ ਸ਼ੌਂਕ ਹੈ।
ਮੈਂ ਤਾਂ ਆਸਟ੍ਰੇਲੀਆ ਜਾਂਦਾ ਸੀ, ਇਹ ਆਸਟ੍ਰੇਲੀਆ ਦਾ ਸੀ ਵਿਚਾਰਾ, ਮੈਂ ਜਾਣ ਨਹੀਂ ਦਿੱਤਾ। ਮੈਂ ਕਿਹਾ ਨਾ ਪੁੱਤ ਬਾਹਰ ਨਾ ਜਾ, ਬਾਹਰ ਜਾ ਕੇ ਨਾ ਕੁਛ ਲੋਕ ਤਾਂ ਵਿਗੜ ਜਾਂਦੇ ਆ, ਕੁਛ ਮਿਹਨਤ ਕਰਦੇ ਆ, ਕੁਛ ਕੁਛ ਵੀ ਮੈਨੂੰ ਚੰਗਾ ਨਹੀਂ ਲੱਗਦਾ ਬਾਹਰ ਜਾਣਾ। ਤਾਂ ਮੈਨੂੰ ਕਹਿੰਦਾ ਮਾਂ ਮੈਂ ਤਾਂ ਵੱਡੀ ਗੱਡੀ ਦਾ ਸ਼ੌਂਕ ਉਹ ਲੈਣ ਦਾ ਮਾਰਾ ਜਾਂਦਾ ਸੀ। ਮੈਂ ਇਹਨੂੰ ਆਖਿਆ, ਮੈਂ ਕਿਹਾ ਮੈਂ ਇੰਨੀ ਮਿਹਨਤ ਕਰੂੰ, ਇੰਨੀ ਮਿਹਨਤ ਕਰੂੰ, ਇੰਨੀ ਮਿਹਨਤ ਕਰੂੰ ਪੁੱਤ, ਤੈਨੂੰ ਗੱਡੀ ਇੱਥੇ ਹੀ ਲੈ ਦੂੰ, ਤੂੰ ਕਿਹੜਾ ਛੋਟੀ ਨਾਲ ਸਾਰ ਲਾ ਮੇਰਾ ਪੁੱਤ ਹਾੜੇ, ਮੈਨੂੰ ਦੋ ਕੁ ਸਾਲ ਦੇ, ਮੈਂ ਬਹੁਤ ਮਿਹਨਤ ਕਰੂੰਗੀ, ਕੁਛ ਪੈਸੇ ਨਗਦ ਭਰ ਲੂੰ, ਕੁਛ ਮੈਂ ਕਿਸ਼ਤਾਂ 'ਤੇ ਕਰ ਲੂੰ, ਪੁੱਤ ਤੈਨੂੰ ਮੈਂ ਗੱਡੀ ਨਵੀਂ ਦਵਾਊ। ਮੈਂ ਮੇਰੇ ਪੁੱਤ ਨਾਲ ਜ਼ਬਾਨ ਕੀਤੀ ਹੋਈ ਹੈ ਵੀ ਤੈਨੂੰ ਗੱਡੀ ਨਵੀਂ ਕਢਾ ਕੇ ਦੇਊਂ, ਦੇਊਂਗੀ ਜੀ, ਚਾਹੇ ਮੈਨੂੰ ਦਿਨ ਰਾਤ ਇੱਕ ਕਰਨੀ ਪੈ ਜੇ। ਕੱਪੜੇ ਵੇਚਦੀ ਹਾਂ ਜੀ, ਯਕੀਨ ਮੰਨਿਓ ਰਾਤ ਨੂੰ ਅੱਗੇ ਮੈਂ ਛੇ ਵਜੇ ਰੋਟੀ ਖਾ ਲੈਂਦੀ, ਦਸ ਦਸ ਵਜੇ ਰੋਟੀ ਖਾਂਦੀ ਹਾਂ, ਸਿਰਫ ਇਹ ਸੋਚ ਕੇ ਵੀ ਮੈਂ ਮੇਰੇ ਪੁੱਤ ਨਾਲ ਜ਼ਬਾਨ ਕੀਤੀ ਹੈ। ਅਤੇ ਮੈਂ ਪਰਮਾਤਮਾ ਨੂੰ ਜਾਣ ਕੇ ਕਹਿੰਦੀ ਹਾਂ, ਮੈਨੂੰ ਨਾ ਤਾਂ ਵੱਡੀਆਂ ਗੱਡੀਆਂ ਦਾ ਸ਼ੌਂਕ ਹੈ, ਮੈਨੂੰ ਗੋਲਡ ਦਾ ਸ਼ੌਂਕ ਜ਼ਰੂਰ ਸੀ, ਸਿਉਣਾ ਪਾਉਣ ਦਾ ਸ਼ੌਂਕ ਮੈਨੂੰ ਜ਼ਰੂਰ ਸੀ। ਆਹ ਸਿਉਣਾ ਹੁਣ ਲੋਕਾਂ ਨੇ ਪਾਉਣੋਂ ਹਟਾਤਾ ਵੀ ਕੰਨ ਪੱਟ ਲਏ, ਕੁਛ ਕਰਤਾ ਕੁਛ ਕਰਤਾ, ਮੈਨੂੰ ਡਰ ਪੈ ਗਿਆ ਜੀ, ਸ਼ੌਂਕ ਹੀ ਮਰ ਗਿਆ ਵੀ ਐਵੇਂ ਨਾ ਕੋਈ ਬਾਂਹ ਤੋੜ ਦੇ। ਮੈਂ ਤਾਂ ਮੁੱਲ ਦਾ ਵੀ ਨਹੀਂ ਪਾਉਂਦੀ ਡਰਦੀ ਵੀ ਕਿਤੇ ਭੁਲੇਖੇ ਨਾਲ ਕੋਈ ਕੁਛ ਨਾ ਕਰਦੇ। ਸੋ ਵੀਡੀਓ ਮੇਰੀ ਦਸ ਮਿੰਟਾਂ ਦੀ ਹੋ ਗਈ, ਗੱਲਾਂ ਕਰਨ ਨੂੰ ਮੇਰਾ ਬਾਹਲਾ ਜੀਅ ਕਰਦਾ। ਚੁਗਲੀਆਂ ਕਰਨੀਆਂ ਛੱਡ ਦਿਓ, ਗੱਪ ਮਾਰ ਕੇ ਕਿਸੇ ਦੇ ਦਿਲ 'ਤੇ ਸੱਟ ਮਾਰਨਾ ਛੱਡ ਦਿਓ, ਜੇਕਰ ਜ਼ਿੰਦਗੀ 'ਚ ਕਾਮਯਾਬ ਹੋਣਾ। ਨਹੀਂ ਤੁਹਾਡੇ ਕੋਲੇ ਲੱਖ ਕਰੋੜ ਪੈਸਾ ਲਿਖ ਕੇ ਦਿਉ ਤੁਹਾਨੂੰ ਮੈਂ ਅਸਟਾਮ 'ਤੇ, ਚਾਹੇ ਤੁਸੀਂ ਕਰੋੜਪਤੀ ਹੋ, ਚਾਹੇ ਤੁਹਾਡੇ ਕੋਲੇ ਵੱਡਾ ਅਹੁਦਾ ਹੈ, ਚਾਹੇ ਤੁਸੀਂ ਜਿੱਡੀ ਵੱਡੀ ਮਰਜ਼ੀ ਪੋਸਟ 'ਤੇ ਹੋ, ਇੱਕ ਦਿਨ ਤੁਹਾਨੂੰ ਭਰਨੀ ਪਊ ਇਹ ਗੱਲ। ਜੇਕਰ ਤੁਸੀਂ ਕਿਸੇ ਦੀ ਆਤਮਾ ਦੁਖਾਉਂਦੇ ਹੋ, ਤੁਸੀਂ ਦਿਲ ਜਿਹੜਾ ਤੁਸੀਂ ਦੂਜਿਆਂ ਨੂੰ ਦਿੰਦੇ ਹੋ ਨਾ, ਉਹ ਤੁਹਾਡੀ ਮੁੜ ਕੇ ਝੋਲੀ 'ਚ ਇੱਕ ਦਿਨ ਪੈਂਦਾ। ਜੇ ਚੰਗਾ ਕਰੋਗੇ ਤਾਂ ਚੰਗਾ ਪਊ ਝੋਲੀ 'ਚ, ਮੰਦਾ ਕਰੋਗੇ ਤਾਂ ਮੰਦਾ, ਫਿਰ ਚੀਕਾਂ ਨਾ ਮਾਰਿਆ ਕਰੋ। ਇਸ ਵੀਡੀਓ ਦਾ ਮੇਰਾ ਬਣਾਉਣ ਦਾ ਇੱਕੋ ਹੀ ਮਤਲਬ ਆ ਵੀ ਪਲੀਜ਼ ਚੁਗਲੀਆਂ ਚੁਗਲੀਆਂ ਛੱਡ ਦਿਓ। ਜੇ ਕਿਸੇ ਦੇ ਘਰੇ ਤੁਸੀਂ ਜਾਣਾ ਤੁਹਾਡਾ ਜੀਅ ਕਰਦਾ, ਤੁਹਾਡਾ ਨਹੀਂ ਜੀਅ ਲੱਗਦਾ ਨਾ, ਜਾਓ ਅਗਲੇ ਦੇ ਘਰੇ, ਹੱਸਣ ਵਾਲੀਆਂ ਗੱਲਾਂ ਕਰੋ, ਖੇਡਣ ਵਾਲੀਆਂ ਗੱਲਾਂ ਕਰੋ, ਹੱਸੋ ਖੇਡੋ ਦੋ ਮਿੰਟ, ਹੱਸਣਾ ਖੇਡਣਾ ਤਾਂ ਠੀਕ ਹੈ, ਐਸੀ ਗੱਲ ਨਹੀਂ ਵੀ ਕਿਸੇ ਦੇ ਘਰੇ ਨਾ ਜਾਓ, ਮੈਂ ਜਾਣ ਤੋਂ ਨਹੀਂ ਰੋਕਦੀ, ਮੈਂ ਰੋਕਦੀ ਤਾਂ ਹੈ ਵੀਰੇ ਫਿਰ ਤੁਸੀਂ ਜਾ ਕੇ ਉੱਥੇ ਚੁਗਲੀਆਂ ਕਰਦੇ ਹੋ। ਚੁਗਲੀ ਨਹੀਂ ਕਰਨੀ ਕਿਸੇ ਦੀ, ਜਿਹਨੂੰ ਜੀਅ ਕਰਦਾ ਹੱਸ ਕੇ ਬੁਲਾਓ, ਜੇ ਤੁਹਾਡਾ ਨਹੀਂ ਕਿਸੇ ਨੂੰ ਬੁਲਾਉਣ ਨੂੰ ਜੀਅ ਕਰਦਾ ਆਪਦੇ ਘਰੇ ਆਰਾਮ ਨਾਲ ਬੈਠੋ, ਕੰਮ ਕਰੋ। ਉਹੀ ਕਹਿ ਦਿੰਦੇ ਹੋ ਘਰੇ ਕੰਮ ਨਹੀਂ, ਕੰਮ ਕਿਉਂ ਨਹੀਂ? ਸਫਾਈਆਂ ਕਰੋ, ਕੋਈ ਮੇਜ਼ 'ਤੇ ਕੱਪੜਾ ਮਾਰ ਲਓ, ਕੋਈ ਕਿਤੇ ਹੋਰ ਕੱਪੜਾ ਮਾਰੋ ਘਰੇ। ਜਿੰਨੀ ਘਰੇ ਸਫਾਈ ਰੱਖੋਗੇ ਉਨੇ ਤੁਹਾਡੇ ਘਰੇ ਰੱਬ ਦਾ ਵਾਸਾ ਹੋਊਗਾ। ਬਾਹਰ ਗੱਲਾਂ ਮਾਰਨੀਆਂ, ਘਰੇ ਕੰਮ ਪਏ ਹੁੰਦੇ, ਪਲੀਜ਼ ਇਹ ਕੰਮ ਨਾ ਕਰਿਆ ਕਰੋ। ਕੁਛ ਬੀਬੀਆਂ ਮੇਰਾ ਗੁੱਸਾ ਕਰ ਸਕਦੀਆਂ, ਮੈਂ ਜਮਾਂ ਸਰੀਰ ਦੀ ਆ ਰਹੀ ਹਾਂ, ਮੇਰਾ ਸਾਰਾ ਪੇਟ ਆ ਜਿਹੜਾ ਟਾਂਕਿਆਂ ਨਾਲ ਭਰਿਆ ਹੋਇਆ, ਪਿੱਤਾ, ਯੂਟਰਸ, ਅਪੈਂਡਿਕਸ ਅਤੇ ਬੱਚਿਆਂ ਵਾਲਾ ਆਪਰੇਸ਼ਨ, ਮੇਰਾ ਕਿਤੋਂ ਪੇਟ ਨਹੀਂ ਚੱਜਦਾ, ਪਰ ਜਿੰਨਾ ਮੈਥੋਂ ਹੁੰਦਾ ਮੈਂ ਲੁਕਦੀ ਨਹੀਂ। ਇੱਕ ਤਾਂ ਮੈਥੋਂ ਵੀ ਬਹਿ ਕੇ ਪੋਚਾ ਪਾਚਾ ਨਹੀਂ ਲੱਗਦਾ ਜੀ, ਆਪਰੇਸ਼ਨ ਵਾਲੇ ਖਿੱਚ ਪੈਂਦੀ ਆ ਟਾਂਕਿਆਂ ਨੂੰ, ਪਰ ਮੈਂ ਟਿਕਦੀ ਨਹੀਂ, ਮੈਂ ਵਡਿਆਈ ਨਹੀਂ ਕਰਦੀ, ਤੁਸੀਂ ਮੇਰੇ ਘਰੇ ਆ ਕੇ ਦੇਖ ਲਿਓ, ਕਿਉਂਕਿ ਕੁਛ ਭੈਣ ਭਰਾ ਮੈਨੂੰ ਮਿਲਣ ਵੀ ਆਉਣਗੇ, ਮੈਨੂੰ ਕਹਿੰਦੇ ਵੀ ਅਸੀਂ ਮਿਲਣ ਆਵਾਂਗੇ। ਮੋਸਟ welcome ਆ ਜੀ ਸਾਰਿਆਂ ਦਾ, ਜੋ ਮਰਜ਼ੀ ਆਓ ਜੀ, ਖੁੱਲ੍ਹੇ ਦਰਬਾਰ ਹੈ। ਜੈਸਾ ਗਰੀਬ ਨਿਵਾਸ ਦੇ ਵਿੱਚ ਖਾਣਾ ਅਸੀਂ ਖਾਂਦੇ ਹਾਂ ਜਾਂ ਤੁਹਾਨੂੰ ਵੀ ਮਿਲੂਗਾ ਜੀ, ਜੋ ਅਸੀਂ ਖਾਂਦੇ ਹਾਂ। ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਮੈਨੂੰ ਕਹਿੰਦਾ ਅਸੀਂ ਤੁਹਾਨੂੰ ਮਿਲਣ ਆਉਣਾ, ਫਿਰ ਆਪ ਬਹਿ ਕੇ ਸੋਚੀਦਾ ਵੀ ਯਾਰ ਅਸੀਂ ਵੀ ਬੰਦੇ ਹਾਂ, ਸਾਨੂੰ ਕੋਈ ਮਿਲਣ ਆਊਗਾ, ਕਿਉਂਕਿ ਦੁਨੀਆ 'ਚ ਪਿਆਰ ਖਤਮ ਹੋ ਚੁੱਕਿਆ ਜੀ, ਲੜਾਈਆਂ ਝਗੜੇ। ਸੋ ਮੇਰੀ ਫਿਰ ਫਿਰ ਬੇਨਤੀ ਹੈ, ਪਲੀਜ਼ ਚੁਗਲੀਆਂ ਨਹੀਂ ਕਰਨੀਆਂ, ਲੜਨਾ ਨਹੀਂ, ਪਤਾ ਨਹੀਂ ਇਸ ਜੱਗ ਤੋਂ ਕਦੋਂ ਤੁਰ ਜਾਣਾ। ਐਸੇ ਕੰਮ ਕਰਕੇ ਜਾਓ ਵੀ ਲੋਕ ਤੁਹਾਨੂੰ ਯਾਦ ਕਰਨ, ਨਾ ਕਿ ਗਾਲਾਂ ਕੱਢਣ, ਠੀਕ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨ ਗੁਰੂ ਰਾਮਦਾਸ ਮਹਾਰਾਜ ਆਪ ਨੂੰ ਮੱਤ ਬਖਸ਼ਣ, ਆਪਦੇ ਘਰੇ ਵਾਧਾ ਹੋਵੇ, ਆਪਦੇ ਬੱਚੇ ਸਹੀ ਸਲਾਮਤ ਰਹਿਣ ਤੇ ਆਪਦੇ ਘਰੇ ਹਮੇਸ਼ਾ ਬਿਮਾਰੀ ਤੇ ਨਸ਼ਾ ਕਦੇ ਨਾ ਆਵੇ। ਆਪ ਸਭ ਨੂੰ ਮੇਰੇ ਵੱਲੋਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।